ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਪੰਜਾਬ ਕਾਂਗਰਸ ਦੀਆਂ ਮੁਸ਼ਕਿਲਾਂ ਘੱਟ ਹੋਣ ਦਾ ਨਾਮ ਨਹੀਂ ਲੈ ਰਹੀਆਂ, ਜਾਂ ਕਹਿ ਲਓ ਕਿ ਪੰਜਾਬ ਕਾਂਗਰਸ ਦੇ ਲੀਡਰ ਕਦੇ ਨਾ ਕਦੇ ਕੁਛ ਨਾ ਕੁਛ ਅਜਿਹਾ ਕਰ ਜਾਂਦੇ ਨੇ ਕਿ ਨਵਾਂ ਵਿਵਾਦ ਪੈਦਾ ਹੋ ਜਾਂਦਾ। ਹਾਲਾਂਕਿ ਸਾਰੇ ਲੀਡਰਾਂ ਦੀ ਗੱਲ ਨਹੀਂ ਮੈਂ ਕਰ ਰਿਹਾ, ਮੈਂ ਤੇ ਰਾਜਾ ਜੀ ਦੀ ਗੱਲ ਕਰ ਰਿਹਾ। ਹੁਣ ਉਹ ਰਾਜਾ ਜੀ ਕਹਿ ਲਓ, ਤੁਸੀਂ ਪ੍ਰਧਾਨ ਜੀ ਕਹਿ ਲਓ ਜਾਂ ਜੋ ਮਰਜ਼ੀ ਕਹਿ ਲਓ, ਰਾਜਾ ਵੜਿੰਗ ਦੇ ਬਿਆਨ ਅਕਸਰ ਚਰਚਾ ਦਾ ਵਿਸ਼ਾ ਰਹਿੰਦੇ ਆ। ਚਰਚਾ ਪੋਜ਼ਿਟਿਵ ਘੱਟ ਹੁੰਦੀ ਹੈ ਤੇ ਨੈਗੇਟਿਵ ਜ਼ਿਆਦਾ ਹੁੰਦੀ ਹੈ। ਹੁਣ ਸੋਸ਼ਲ ਮੀਡੀਆ ਭਰਿਆ ਪਿਆ, ਯਾਨੀ ਕਿ ਕਈ ਦਿਨਾਂ ਤੋਂ ਰੈਲੀਆਂ ਦੇ ਵਿੱਚ ਰੋਜ਼ਾਨਾ ਇੱਕ ਰੈਲੀ ਦੀ ਟਰੋਲਿੰਗ ਹੋਈ ਜਾਂਦੀ ਹੈ। ਰੈਲੀ ਮਨਰੇਗਾ ਦੀ ਘੱਟ ਨਜ਼ਰ ਆ ਰਹੀ ਹੈ, ਟਰੋਲਿੰਗ ਰੈਲੀਆਂ ਜ਼ਿਆਦਾ ਨਜ਼ਰ ਆ ਰਹੀਆਂ ਨੇ। ਪਰ ਕਈ ਵਾਰੀ ਨਾ ਕਈ ਗੰਭੀਰ ਮਸਲੇ ਵੀ, ਕਈ ਤਾਂ ਚਲੋ ਚੀਜ਼ਾਂ ਲਾਈਟਰ ਮੋਡ 'ਚ ਨਿਕਲ ਜਾਂਦੀਆਂ। ਹਾਲਾਂਕਿ ਜੋ ਮੇਰੇ ਕੋਲ ਇੱਕ ਜਾਣਕਾਰੀ ਆਈ ਹੈ ਕਿ ਟਰੋਲਿੰਗ ਦਾ ਜਾਂ ਇਹ ਜੋ ਬਿਆਨਬਾਜ਼ੀ ਟਰੋਲ ਹੋ ਰਹੀ ਹੈ ਜਾਂ ਇਸ ਤਰ੍ਹਾਂ ਦੇ ਬਿਆਨ ਦਿੱਤੇ ਜਾ ਰਹੇ ਆ, ਉਹਦਾ ਵੀ ਹਾਈਕਮਾਨ ਨੋਟਿਸ ਲੈ ਰਿਹਾ। ਹੁਣ ਹਾਈਕਮਾਨ ਨਾਲ ਜਦੋਂ ਗੱਲ ਕਰੋ, ਕਹਿੰਦੇ ਜੀ ਸਾਡੇ ਧਿਆਨ 'ਚ ਹੈ, ਪਰ ਕਰਦੇ ਕਿਉਂ ਨਹੀਂ ਕੁਝ ਫਿਰ? ਯਾਨੀ ਕਿ ਜੋ ਤੁਹਾਨੂੰ ਹੁਣ ਤੱਕ ਕਰ ਦੇਣਾ ਚਾਹੀਦਾ ਸੀ ਉਹ ਕੀਤਾ ਕਿਉਂ ਨਹੀਂ, ਆਪਣੇ ਆਪ 'ਚ ਵੱਡਾ ਸਵਾਲ ਹੈ। ਖੈਰ, ਮਸਲਾ ਹੁਣ ਧਾਰਮਿਕ ਹੈ ਔਰ ਮਸਲਾ ਬੇਹੱਦ ਗੰਭੀਰ ਹੈ। ਦਰਅਸਲ ਰਾਜਾ ਵੜਿੰਗ ਦੀ ਟੀਮ ਵੱਲੋਂ ਕੱਲ੍ਹ ਇੱਕ ਪ੍ਰੈਸ ਨੋਟ ਜਾਰੀ ਕੀਤਾ ਗਿਆ। ਮੈਂ ਕੱਲ੍ਹ ਪੜ੍ਹਿਆ ਪ੍ਰੈਸ ਨੋਟ। ਪ੍ਰੈਸ ਨੋਟ ਪੜ੍ਹਨ ਤੋਂ ਬਾਅਦ ਮੈਨੂੰ ਲੱਗਿਆ ਕਿ ਸ਼ਾਇਦ ਹੋ ਸਕਦਾ ਹੈ ਕਿ ਅਖਬਾਰ ਵੀ ਸੋਚ ਸਮਝ ਕੇ ਇਸ ਖਬਰ ਨੂੰ ਸ਼ਾਇਦ ਨਾ ਲਾਉਣ। ਪਰ ਅੱਜ ਜਦੋਂ ਸਵੇਰੇ ਮੈਂ ਦੇਖਿਆ, ਯਾਨੀ ਕਿ ਕੱਲ੍ਹ ਜਦੋਂ ਮੈਂ ਸਵੇਰੇ ਦੇਖਿਆ, ਤੇ ਕੱਲ੍ਹ ਸਵੇਰੇ ਮੈਂ ਦੇਖਿਆ ਕਿ ਕਈ ਅਖਬਾਰਾਂ ਦੇ ਵਿੱਚ ਫਰੰਟ ਤੇ ਇਹ ਖਬਰ ਲੱਗੀ ਹੋਈ ਸੀ। ਔਰ ਖਬਰ ਕੀ ਹੈ, ਇੱਕ ਵਾਰੀ ਉਹ ਵੀ ਤੁਹਾਨੂੰ ਦੱਸ ਦਿੰਦਾ। ਇਸ ਖਬਰ ਦੀ ਵੱਡੀ ਵੱਡੀ ਹੈਡਲਾਈਨ ਹੈ ਕਿ ਸ਼ਹੀਦੀ ਮੇਲਿਆਂ ਦੌਰਾਨ ਸਿਆਸੀ ਕਾਨਫਰੰਸਾਂ ਕਰਨ ਤੇ ਵੜਿੰਗ ਵੱਲੋਂ ਸ਼੍ਰੀ Akal Takht Sahib ਤੋਂ ਸਪਸ਼ਟੀਕਰਨ ਦੀ ਮੰਗ। ਮਸਲਾ ਵੱਡਾ ਹੈ ਕਿ ਜਿਹੜੇ ਸ਼ਹੀਦੀ ਜੋੜ ਮੇਲ ਹੁੰਦੇ ਆ, ਚਾਹੇ ਉਹ ਫਤਿਹਗੜ੍ਹ ਸਾਹਿਬ ਵਾਲਾ, ਚਾਹੇ ਉਹਨੂੰ ਮਾਘੀ ਮੇਲ ਮਾਘੀ ਦਾ ਮੇਲਾ ਹੁੰਦਾ, ਉਦੋਂ ਸਿਆਸੀ ਕਾਨਫਰੰਸਾਂ ਕਿਉਂ ਹੁੰਦੀਆਂ? ਇਹਦੇ ਤੇ ਸਪਸ਼ਟੀਕਰਨ ਮੰਗਿਆ ਹੈ ਸ਼੍ਰੀ Akal Takht Sahib ਤੋਂ। ਖਬਰ ਥੋੜ੍ਹੀ ਜਿਹੀ ਪੜ੍ਹ ਕੇ ਮੈਂ ਬੜੀ ਅਹਿਮ ਗੱਲ ਇਹਦੇ ਤੁਹਾਡੇ ਨਾਲ ਕਰੂੰਗਾ। ਤੁਹਾਨੂੰ ਤੁਸੀਂ ਸਮਝ ਗਏ ਹੋਗੇ ਜਿਸ ਗੱਲ ਤੇ ਮੈਂ ਫੋਕਸ ਕਰ ਰਿਹਾ ਔਰ ਜ਼ੋਰ ਦੇ ਕੇ ਬੋਲ ਰਿਹਾ। ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਸ਼੍ਰੀ Akal Takht Sahib ਦੇ ਜਥੇਦਾਰ ਤੋਂ ਸ਼੍ਰੀ ਫਤਿਹਗੜ੍ਹ ਸਾਹਿਬ ਤੇ ਸ਼੍ਰੀ ਮੁਕਤਸਰ ਸਾਹਿਬ ਦੇ ਸ਼ਹੀਦੀ ਮੇਲਿਆਂ ਦੌਰਾਨ ਰਾਜਨੀਤਿਕ ਪਾਰਟੀਆਂ ਵੱਲੋਂ ਸਿਆਸੀ ਕਾਨਫਰੰਸਾਂ ਕਰਨ ਦੇ ਮਾਮਲੇ ਤੇ ਸਪਸ਼ਟੀਕਰਨ ਮੰਗਿਆ। ਉਹਨਾਂ ਕਿਹਾ ਕਿ ਦਸੰਬਰ ਦੋ ਹਜ਼ਾਰ ਸਤਾਰਾਂ ਤਤਕਾਲੀ ਜਥੇਦਾਰ ਸ਼੍ਰੀ Akal Takht Sahib ਗਿਆਨੀ ਗੁਰਬਚਨ ਸਿੰਘ ਨੇ ਸਿਆਸੀ ਪਾਰਟੀਆਂ ਨੂੰ ਅਜਿਹੇ ਗੰਭੀਰ ਤੇ ਪਾਵਨ ਧਾਰਮਿਕ ਮੌਕਿਆਂ ਉੱਪਰ ਸਿਆਸੀ ਕਾਨਫਰੰਸਾਂ ਨਾ ਕਰਨ ਦੀ ਅਪੀਲ ਕੀਤੀ ਸੀ। ਉਹਨਾਂ ਨੇ ਸਵਾਲ ਕੀਤਾ ਕਿ ਫਿਰ ਅੱਜ ਸ਼੍ਰੀ ਮੁਕਤਸਰ ਸਾਹਿਬ ਦੇ ਮਾਘੀ ਮੇਲੇ ਦੌਰਾਨ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ, ਅਕਾਲੀ ਦਲ, BJP ਨੇ ਕੀਤੀਆਂ। ਉਹਨਾਂ ਨੇ ਪੁੱਛਿਆ ਕਿ Akal Takht Sahib ਦੇ ਜਥੇਦਾਰ ਇਸ ਨੂੰ ਲੈ ਕੇ ਕਾਰਵਾਈ ਕਰਨਗੇ? ਜਵਾਬ ਦਿਓ, ਯਾਨੀ ਸਪਸ਼ਟੀਕਰਨ ਦਿਓ। ਖੈਰ, ਪੂਰੀ ਖਬਰ ਮੈਂ ਨਹੀਂ ਪੜ੍ਹਦਾ। ਹੁਣ ਸਵਾਲ ਵੱਡਾ ਹੈ ਕਿ ਕੀ ਜਥੇਦਾਰ ਸਾਹਿਬ ਤੋਂ ਜਾਂ ਸ਼੍ਰੀ Akal Takht Sahib ਤੋਂ ਸਪਸ਼ਟੀਕਰਨ, ਮੈਂ ਇਸ ਸ਼ਬਦ ਤੇ ਆ ਰਿਹਾ ਹੁਣ, ਕੀ ਸਪਸ਼ਟੀਕਰਨ ਮੰਗਿਆ ਜਾ ਸਕਦਾ ਹੈ? ਸਵਾਲ ਇਹ ਹੈ।
ਕਿਉਂਕਿ ਕੀ ਕੋਈ ਬਿਆਨ ਅਜਿਹਾ Akal Takht Sahib ਨੇ ਦਿੱਤਾ ਕਿ ਜਿਹਦੇ ਤੇ ਹੁਣ ਰਾਜਾ ਵੜਿੰਗ ਸਫਾਈ ਮੰਗ ਰਹੇ? ਬੇਸਿਕਲੀ ਤੇ ਨਾ ਸਫਾਈ ਮੰਗਣਾ ਹੀ ਹੁੰਦਾ ਨਾ। ਦਰਅਸਲ ਬਿਆਨਾਂ ਦਾ ਨੋਟਿਸ ਤੇ ਲੈਂਦਾ Akal Takht Sahib, ਜਾਂ ਕਹਿ ਲਓ ਕਿ ਸ਼ਾਇਦ ਰਾਜਾ ਵੜਿੰਗ ਦਾ ਤੇ ਮੈਨੂੰ ਪਤਾ ਨਹੀਂ, ਪਰ ਉਹਨਾਂ ਦੀ ਟੀਮ ਨੂੰ ਇੰਨੀ ਸਮਝ ਨਹੀਂ ਔਰ ਅਖਬਾਰਾਂ ਦੇ ਜੋ ਇਹ ਖਬਰ ਲਾ ਲਈ, ਇਹ ਗਲਤ ਹੈ, ਸਹੀ ਹੈ, ਤੁਸੀਂ ਤੈਅ ਕਰੋ ਕਿ ਇੱਕ ਸਿਆਸੀ ਲੀਡਰ ਦਾ Akal Takht Sahib ਤੋਂ ਸਪਸ਼ਟੀਕਰਨ ਮੰਗਣਾ ਕਿੰਨਾ ਕੁ ਵਾਜਬ ਹੈ, ਜਾਂ ਇੱਕ ਨਵਾਂ ਵਿਵਾਦ ਜਾਂ ਇੱਕ ਨਈ ਮੁਸੀਬਤ ਫਿਰ ਤੋਂ ਰਾਜਾ ਵੜਿੰਗ ਨੇ ਕਾਂਗਰਸ ਲਈ ਖੜੀ ਕਰ ਦਿੱਤੀ ਹੈ। ਖੈਰ, ਇਹਦਾ ਜਵਾਬ ਮੈਂ ਤੁਹਾਨੂੰ ਦੇ ਦਿੰਦਾ। ਹੁਣ ਇਹਦੇ ਤੇ ਇੱਕ ਪਲਟਵਾਰ ਕੀਤਾ ਗਿਆ। ਬੀਜੇਪੀ ਦੇ ਬੁਲਾਰੇ ਨੇ ਪ੍ਰਿਤਪਾਲ ਸਿੰਘ ਬਲੀਏਵਾਲ, ਉਹਨਾਂ ਨੇ ਇੱਕ ਟਵੀਟ ਕੀਤਾ ਔਰ ਉਹ ਟਵੀਟ ਕਰਕੇ ਇਹ ਗੱਲ ਕਹਿ ਰਹੇ ਨੇ ਕਿ ਰਾਜਾ ਜੀ, ਕੀ ਕੋਈ ਵੀ Akal Takht Sahib ਦੇ ਜਥੇਦਾਰ ਸਾਹਿਬ ਤੋਂ ਸਪਸ਼ਟੀਕਰਨ ਮੰਗ ਸਕਦਾ ਹੈ? ਇਹ ਸਵਾਲ ਹੈ ਜੋ ਉਹਨਾਂ ਨੇ ਪੁੱਛਿਆ ਕਿ ਭਾਈ ਤੁਸੀਂ ਦੱਸੋ ਕਿ ਕੀ ਕੋਈ, ਰਾਜਾ ਵੜਿੰਗ ਜੀ ਇਹ ਦੱਸੋ ਕਿ ਕੋਈ ਸ਼੍ਰੀ Akal Takht Sahib ਦੇ ਜਥੇਦਾਰ ਤੋਂ ਸਪਸ਼ਟੀਕਰਨ ਮੰਗ ਸਕਦਾ ਹੈ? ਜਿਸ ਕਾਂਗਰਸ ਨੇ ਸ਼੍ਰੀ Akal Takht Sahib ਨੂੰ ਟੈਂਕਾਂ ਤੋਪਾਂ ਨਾਲ ਢਹਿ ਢੇਰੀ ਕਰ ਦਿੱਤਾ, ਉਹੀ ਹੁਣ ਸਵਾਲ ਚੁੱਕ ਰਹੇ ਨੇ। ਬਾਕੀ ਬਾਬਾ ਬਕਾਲਾ ਵਿਖੇ ਰੱਖੜ ਪੁੰਨਿਆ ਕਾਨਫਰੰਸ ਤੁਸੀਂ ਖੁਦ ਕੀਤੀ ਸੀ, ਇਹ ਗੱਲ ਕਿਤੇ ਭੁੱਲ ਤਾਂ ਨਹੀਂ ਗਏ? ਇਹ ਟਵੀਟ ਪ੍ਰਿਤਪਾਲ ਸਿੰਘ ਬਲੀਏਵਾਲ ਵੱਲੋਂ ਕੀਤਾ ਗਿਆ। ਯਾਨੀ ਕਿ ਪਹਿਲਾ ਸਵਾਲ ਪ੍ਰਿਤਪਾਲ ਸਿੰਘ ਬਲੀਏਵਾਲ ਨੇ ਚੁੱਕਿਆ ਕਿ ਭਾਈ ਕੀ ਤੁਸੀਂ ਜਥੇਦਾਰ ਸਾਹਿਬ ਤੋਂ ਸਪਸ਼ਟੀਕਰਨ ਮੰਗ ਸਕਦੇ ਹੋ? ਮਤਲਬ ਇਹ ਆਪਣੇ ਆਪ 'ਚ ਵੱਡਾ ਸਵਾਲ ਹੈ ਔਰ ਮੈਨੂੰ ਲੱਗਦਾ ਪੰਜਾਬ ਦੇ ਲੋਕਾਂ ਨੂੰ ਵੀ ਇਸ ਮਸਲੇ ਤੇ ਥੋੜਾ ਜਿਹਾ ਗੰਭੀਰ ਨੋਟਿਸ ਜਾਂ ਇਹਦੇ ਤੇ ਵਿਚਾਰ ਕਰਨਾ ਚਾਹੀਦਾ ਕਿ ਕੀ ਕੋਈ ਸਿਆਸੀ ਲੀਡਰ ਕਿਸੇ ਪੁਰਾਣੀ ਗੱਲ ਨੂੰ ਲੈ ਕੇ ਹੁਣ Akal Takht Sahib ਤੋਂ ਸਪਸ਼ਟੀਕਰਨ ਮੰਗੂਗਾ? ਔਰ ਫਿਰ ਉਹਨਾਂ ਨੇ ਪੁਰਾਣੀਆਂ ਤਸਵੀਰਾਂ ਸਾਂਝੀਆਂ ਕਰਕੇ ਸਾਫ਼ ਤੌਰ ਤੇ ਕਹਿਤਾ ਕਿ ਭਾਈ ਹੁਣ ਤੁਸੀਂ ਦੱਸੋ ਕਿ ਤੁਹਾਨੂੰ ਕੀ ਆਪਣੀ ਪੁਰਾਣੀਆਂ ਰੈਲੀਆਂ ਨਹੀਂ ਯਾਦ? ਪ੍ਰਿਤਪਾਲ ਸਿੰਘ ਬਲੀਏਵਾਲ ਇਸ ਵੇਲੇ ਫੋਨ ਲਾਈਨ ਤੇ ਸਾਡੇ ਨਾਲ ਜੁੜੇ ਹੋਏ ਨੇ। ਬਲੀਏਵਾਲ ਸਾਹਿਬ, ਇਹ ਕੀ ਨਵਾਂ ਪੰਗਾ ਪ੍ਰਧਾਨ ਸਾਹਿਬ ਨੇ ਪਾਤਾ ਕਾਂਗਰਸ ਪਾਰਟੀ ਵਾਲਿਆਂ ਨੇ?
ਦੇਖੋ, ਗੱਲ ਇਹ ਹੈ ਕਿ ਉਹਨਾਂ ਨੂੰ ਨਾ ਇੱਕ ਜ਼ੁਬਾਨ ਰੋਗ ਲੱਗਿਆ ਹੋਇਆ ਤੇ ਜਿਹੜੇ ਉਹਨਾਂ ਦੇ ਨਾਲ ਵੀ ਬੰਦੇ ਆ ਨਾ, ਉਹ ਨਵੇਂ ਨਵੇਂ ਆਏ ਤੇ ਮੰਨਦੇ ਆ ਸਿਆਣੇ।
ਹੂੰ ਹੂੰ
ਇਹ ਨਹੀਂ ਪਤਾ ਕਿ ਇਹਨਾਂ ਦੀ ਜਿਹੜੀਆਂ ਕਰਤੂਤਾਂ ਕੀਤੀਆਂ ਹੋਈਆਂ ਉਹ ਅੱਗੇ ਆ ਜਾਂਦੀਆਂ ਨੇ।
ਹੂੰ
ਕੱਲ ਇਹਨਾਂ ਨੇ ਸਵਾਲ ਚੱਕੇ ਸਾਡੀਆਂ ਰੈਲੀਆਂ ਦੇ ਉੱਪਰ ਕਿ Akal Takht Sahib ਤੋਂ ਹੁਕਮਨਾਮਾ ਹੋਇਆ ਸੀ। ਹੁਕਮਨਾਮਾ ਇਸ ਚੀਜ਼ ਦਾ ਹੋਇਆ ਸੀ, ਜਿਹੜੇ ਸ਼ਹੀਦੀ ਸਮਾਗਮ ਆ ਜਦੋਂ ਆਪਣਾ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਆ, ਉਸ ਵੇਲੇ ਉਹ ਕੀਤਾ ਗਿਆ ਸੀ ਕਿ ਤੁਸੀਂ ਕੋਈ ਵੀ ਪਾਰਟੀ ਨਾ ਕਰੇ ਉੱਥੇ ਸ਼ਹੀਦਾਂ ਦੇ ਸਤਿਕਾਰ ਨੂੰ, ਕਿ ਇੱਕ ਦੂਜੇ ਦੇ ਦਰਸ਼ਨਬਾਜ਼ੀ ਕਰਨ ਲੱਗ ਜਾਂਦੇ ਆ ਤੇ ਉੱਥੇ ਸ਼ਹੀਦੀ ਸਭਾਵਾਂ ਦੇ ਵਿੱਚ ਨਾ ਹੋਵੇ।
ਹਾਂ ਹੂੰ ਹੂੰ
ਉਹ ਮੰਨ ਲਿਆ ਗਿਆ ਸੀ। ਮਾਘੀ ਦੀ ਕਾਨਫਰੰਸ ਤਾਂ ਹੁੰਦੀ ਰਹੀ ਆ ਤੇ ਈਵਨ ਵਿਸਾਖੀ ਦਾ ਤਲਵੰਡੀ ਸਾਬੋ ਦਾ ਵੀ ਪ੍ਰੋਗਰਾਮ ਹੁੰਦਾ ਰਿਹਾ।
ਹੂੰ ਮੇਰੇ ਖਿਆਲ ਨਾਲ ਸਾਰੀ ਸਿਆਸੀ ਕਾਨਫਰੰਸਾਂ ਚੋਂ ਵੱਡੀ ਕਾਨਫਰੰਸ ਤੇ ਮਾਘੀ ਦੀ ਹੁੰਦੀ ਹੈ।
ਹੁਣ ਜਿਹੜਾ ਹਾਂ, ਮਾਘੀ ਦੀ ਵੀ ਹੁੰਦੀ ਆ, ਇੱਕ ਵਿਸਾਖੀ ਦੀ ਵੀ ਵੱਡੀ ਹੁੰਦੀ ਆ।
ਹਾਂ
ਉਹ ਵੀ ਵੱਡੀ ਉਹ ਵੀ ਵੱਡੀ ਕਾਨਫਰੰਸ ਹੁੰਦੀ ਆ ਜਿੱਥੇ ਲੋਕੀ ਨਤਮਸਤਕ ਹੁੰਦੇ ਆ। ਉਹਦਾ ਨਾਲੇ ਉਹਦਾ ਗੁਰੂ ਸਾਹਿਬ ਦਾ ਕਿਹਾ ਹੋਇਆ ਕਿ ਵਿਸਾਖੀ ਅਨੰਦਪੁਰ ਸਾਹਿਬ ਦੀ ਨਹੀਂ, ਤਲਵੰਡੀ ਸਾਬੋ ਲੱਗੂਗੀ, ਤੇ ਉੱਥੇ ਜਿਹੜਾ ਵੀ ਆਵੇ ਵੱਧ ਚੜ ਕੇ ਆਵੇ, ਇਹ ਤਾਂ ਗੁਰੂ ਸਾਹਿਬ ਦਾ ਹੁਕਮ ਤੇ ਫਰਮਾਨ ਹੈ।
ਹੂੰ ਹੂੰ ਹੂੰ
ਸੋ ਇਹਨਾਂ ਨੇ ਜਲਦਬਾਜ਼ੀ ਦੇ ਵਿੱਚ ਕੱਲ ਕਰਤਾ ਕਿ ਅਸੀਂ ਕਾਨਫਰੰਸ ਦੋ ਦਿਨ ਪਹਿਲਾਂ ਕਰਕੇ ਤੇ ਬਾਕੀਆਂ ਦੇ Akal Takht Sahib ਤੋਂ ਕੀ ਕਹਿੰਦੇ ਆ ਆਦੇਸ਼ ਤੇ ਉਹ ਹੋ ਜੇ ਤੇ ਅਸੀਂ ਇਹਨਾਂ ਨੂੰ ਸੱਦ ਲਾਂਗੇ। ਪਰ ਉਹ ਪੈ ਗਈ ਪੁੱਠੀ ਪਈ ਕਿ ਜਿਹੜੇ Akal Takht Sahib ਨੂੰ ਸਵਾਲ ਕਰਨ ਲੱਗੇ ਕਿ ਰਾਜਾ ਵੜਿੰਗ ਦੀ ਇਹ ਹੈਸੀਅਤ ਹੈਗੀ ਹੈ ਕਿ Akal Takht Sahib ਦੇ ਜਥੇਦਾਰ ਨੂੰ ਸਵਾਲ ਕਰ ਲੇ।
ਹੂੰ ਹੂੰ
ਕਿਤੇ ਦੋ ਦਿਨ ਪਹਿਲਾਂ ਜਦੋਂ ਮੁੱਖ ਮੰਤਰੀ ਦੀ ਪੇਸ਼ੀ ਤਾਂ ਉਦੋਂ ਸਾਰੇ ਜਾਣੇ ਕਹਿੰਦੇ ਸੀ ਕਿ ਤੁਸੀਂ ਨਹੀਂ ਕਰ ਸਕਦੇ ਇਹ ਗੱਲ, ਚੰਨੀ ਜੀ ਨੇ ਵੀ ਇਹ ਗੱਲ ਕਹੀ ਸੀਗੀ ਉਸ ਟਾਈਮ, ਤੇ ਅੱਜ ਆਪ ਹੀ ਉਹਨਾਂ ਤੋਂ ਜਵਾਬ ਤਲਬੀ ਕਰਨ ਲੱਗ ਗਏ।
ਹੂੰ ਹੂੰ
ਤਾਂ ਅਸੀਂ
ਰੋਕ ਦੇ, ਕਾਲ ਕੱਟ ਗਈ, ਆਏਗੀ ਕਾਲ ਵੀ।
चलो सर, बीच में अपना
ਹੂੰ ਨਹੀਂ ਨਹੀਂ, ਇੱਕ ਵਾਰ ਲੱਗ ਜਾਏ।
रियलिटी लगे कि हाँ, संपर्क टूट गया है।
ਸੋ ਬਿਲਕੁਲ ਇਹ ਸਵਾਲ ਲਗਾਤਾਰ ਵੱਡੇ ਖੜੇ ਹੋ ਰਹੇ ਨੇ ਔਰ ਜਿਵੇਂ ਕਿ ਪ੍ਰਿਤਪਾਲ ਬਲੀਵਾਲ ਵੀ ਕਹਿ ਰਹੇ ਨੇ ਕਿ ਸ਼ਾਇਦ ਰੈਲੀ ਆਪ ਨਹੀਂ ਕਰ ਸਕੇ, ਇਸ ਕਰਕੇ ਹੁਣ ਜਥੇਦਾਰ ਸਾਹਿਬ ਤੋਂ ਸਪਸ਼ਟੀਕਰਨ ਮੰਗਣਾ ਕਿੰਨਾ ਕੁ ਵਾਜਬ ਹੈ। ਹਾਲਾਂਕਿ ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਲਗਾਤਾਰ ਟਰੋਲਿੰਗ ਹੋ ਰਹੀ ਹੈ, ਵਿਚਕਾਰ ਫੋਨ ਥੋੜਾ ਜਿਹਾ ਡਿਸਕਨੈਕਟ ਹੋ ਗਿਆ। ਬਲੀਵਾਲ ਸਾਹਿਬ, ਤੁਸੀਂ ਆਪਣੀ ਗੱਲ ਕੀ ਕਹਿ ਰਹੇ ਸੀ?
ਮੈਂ ਉਹੀ ਕਿਹਾ ਕਿ ਇਸੇ ਕਰਕੇ ਅਸੀਂ ਉਹਨਾਂ ਨੂੰ ਯਾਦ ਕਰਵਾਇਆ ਕਿ ਬਾਬਾ ਬਕਾਲਾ ਵਾਲੀ ਲੇਟੈਸਟ ਰੈਲੀ ਹੈ ਤੁਹਾਡੀ, ਤੇ ਉਹ ਉਸ ਨੂੰ ਤਾਂ ਨਹੀਂ ਭੁੱਲੇ ਹੈਗੇ।
ਹੂੰ
ਤਾਂ ਪ੍ਰਧਾਨ ਜੀ, ਸਵਾਲ ਕਰਨ ਤੋਂ ਪਹਿਲਾਂ ਆਪਦੀ ਪੀੜ੍ਹੀ ਥੱਲੇ ਸੋਟਾ ਆਪਦੀ ਪੀੜ੍ਹੀ ਥੱਲੇ ਸੋਟਾ ਫੇਰਿਆ ਕਰੋ, ਜਿਹੜਾ ਕਿ ਤੁਸੀਂ ਆਪ ਇਸ ਚੀਜ਼ ਦੇ ਕਾਰਵਾਈ ਕੀਤੀ, ਆਪ ਰੈਲੀਆਂ ਕੀਤੀਆਂ ਉੱਥੇ ਮਾਘੀ, ਹੁਣ ਤੁਹਾਡੇ ਤੋਂ ਇਕੱਠ ਹੋਣਾ ਨਹੀਂ ਸੀ ਤੇ ਆਪ ਭੱਜ ਗਏ ਹੋ ਤੁਸੀਂ ਰੈਲੀ ਕਰਨ ਤੋਂ।
ਹੂੰ
ਸੋ ਇਸੇ ਕਰਕੇ ਕਿਹਾ ਕਿ ਆਪ ਦਾ ਸਪਸ਼ਟੀਕਰਨ ਵੀ ਨਾਲ ਹੀ ਦੇ ਕੇ ਆਓ ਜੇ ਤੁਸੀਂ।
ਮਤਲਬ ਤੁਹਾਡੇ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਇਕੱਠ ਆਪਣੇ ਤੋਂ ਨਹੀਂ ਹੋਣਾ ਸੀ, ਕਿਉਂਕਿ ਕਾਂਗਰਸ ਦੇ ਹਾਲਾਤ ਪੂਰੇ ਪੰਜਾਬ 'ਚ ਪਤਾ ਹੀ ਹੈ ਵੀ ਕਿੰਨੇ ਕੁ ਗੁੱਟ ਹੈਗੇ ਆ, ਤੇ ਐਸੇ ਕਰਕੇ ਬਿਆਨ ਤੇ ਦੇਤਾ ਕਿ ਸਪਸ਼ਟੀਕਰਨ ਮੰਗ ਲਿਆ, ਪਰ ਸ਼ਾਇਦ ਲੱਗਦਾ ਕਿ ਸਪਸ਼ਟੀਕਰਨ ਗਲਤ ਜਗ੍ਹਾ ਤੋਂ ਮੰਗ ਲਿਆ।
ਉਹ ਬਸ ਉਹ ਗਲਤ ਜਗ੍ਹਾ ਤੋਂ ਹੀ ਮੰਗ ਲਿਆ ਤੇ ਜਵਾਬ ਵੀ ਨਾਲੋਂ ਨਾਲ ਮਿਲ ਗਿਆ ਕਿ ਹੁਣ ਕਿਹੜੇ ਮੂੰਹ ਨਾਲ ਚਿੱਠੀ ਲੈ ਕੇ Akal Takht Sahib ਤੇ ਜਾਣਗੇ ਕਿ ਅਸੀਂ ਰੱਖੜ ਪੁੰਨਿਆ ਦੇ ਰੈਲੀ ਕੀਤੀ ਹੈਗੀ ਆ ਤੇ ਦੂਸਰੇ ਪਾਸੇ ਅਸੀਂ ਮਾਘੀ ਦੇ ਮੇਲੇ ਤੇ ਸਾਨੂੰ ਆਬਜੈਕਸ਼ਨ ਹੈਗੀ ਆ ਜੀ। ਜਾਂ ਤਾਂ ਉਹ ਵੀ ਕੀਤੀ ਰੈਲੀ ਦਾ ਸਪਸ਼ਟੀਕਰਨ ਤੇ ਸਜ਼ਾਵਾਂ ਉਹਨਾਂ ਤੇ ਲੱਗਣਗੀਆਂ ਕਿ ਭਾਈ ਤੁਸੀਂ ਫਿਰ ਦੁੱਧ ਧੋਤੇ ਨਹੀਂ ਹੈਗੇ, ਫਿਰ ਸਾਰੀਆਂ ਪਾਰਟੀਆਂ ਨੂੰ ਬੁਲਾਉਣਗੇ, ਸਾਰੇ ਗੁਨਾਹਗਾਰ ਆ।
ਹੂੰ
ਜੇ Akal Takht Sahib ਦੇ ਜਥੇਦਾਰ ਇਸ ਚੀਜ਼ ਦੇ ਉੱਪਰ ਆਪਦੀ ਅਨਾਉਂਸਮੈਂਟ ਕਰ ਦੇਣਗੇ ਜਾਂ ਕੋਈ ਐਸਾ ਹੁਕਮਨਾਮਾ ਜਾਰੀ ਕਰ ਦੇਣਗੇ ਤਾਂ ਉਸ ਹਿਸਾਬ ਨਾਲ ਦੇਖ ਲੈਣਗੇ।
ਹੂੰ ਕਿਤੇ ਕਿਤੇ ਇਹ ਤੇ ਨਹੀਂ ਕਿ ਸ਼ਾਇਦ ਰਾਜਾ ਜੀ ਨੂੰ ਪਤਾ ਹੋਵੇ ਕਿ ਪੰਦਰਾਂ ਤਰੀਕ ਨੂੰ ਚੂੰਕਿ ਸੀਐਮ ਸਾਹਿਬ ਨੇ ਜਾਣਾ ਹੀ ਹੈ Akal Takht Sahib ਤੇ ਪੇਸ਼ ਹੋਣ, ਕਿ Akal Takht Sahib ਤੋਂ ਰਿਲੇਟਡ ਮੈਂ ਵੀ ਅਖਬਾਰਾਂ 'ਚ ਖਬਰ ਲਵਾ ਕੇ ਮਾੜਾ ਜਿਹਾ ਉਸੇ ਦਿਨ ਹਾਈਲਾਈਟ ਹੋ ਜਾਂ, ਕਿਤੇ ਇਹ ਤੇ ਨਹੀਂ ਕਿਤੇ ਉਸੇ ਕਰਕੇ ਸਾਰਾ ਕੁਝ ਹੋ ਗਿਆ ਗਲਤੀ 'ਚ?
ਪਰ ਉਹ ਨਹੀਂ ਨਹੀਂ ਨਹੀਂ, ਸੀਐਮ ਸਾਹਿਬ ਨਾਲ ਕਿੱਥੇ ਜੀ, ਉਹ ਤਾਂ ਬਸ ਮਾੜੀ ਜੀ ਉਹਨਾਂ ਦਾ ਘੂਰ ਹੀ ਬਹੁਤ। ਰਾਜਾ ਜੀ ਕਿੱਥੇ ਬੋਲਦੇ ਸੀਐਮ ਸਾਹਿਬ ਦੇ ਖਿਲਾਫ? ਨਾ ਨਾ ਨਾ, ਇਹਾਂ ਜਿਹੀਆਂ ਗੱਲਾਂ ਨਹੀਂ ਕਰਨੀਆਂ, ਉਹ ਤਾਂ ਡਰਦੇ ਹੀ ਬੜੇ ਨੇ। ਉਹ ਤਾਂ ਸੀਐਮ ਸਾਹਿਬ ਮਾੜੀ ਜਿਹੀ ਗੱਲ ਕਹਿ ਦੇਣਗੇ, ਬੱਸਾਂ ਦੀਆਂ ਬਾਡੀਆਂ ਦੀ ਫਾਈਲ ਖੁੱਲ੍ਹਣੀ ਹੈ, ਉਹ ਤਾਂ ਬਸ ਉਸੇ ਚੀਜ਼ ਦੇ ਉੱਪਰ ਭਿੱਜੀ ਬੱਲੀ ਬਣੇ।
ਨਹੀਂ ਨਹੀਂ, ਉਹ ਤੇ ਮੇਰੇ ਖਿਆਲ ਨਾਲ ਇੰਨਾ ਵੀ ਨਹੀਂ ਕਹਿੰਦੇ, ਉਹ ਤੇ ਇੰਨਾ ਹੀ ਕਹਿੰਦੇ ਖੋਲਣਾ ਹੁਣੇ।
ਨਹੀਂ, ਉਹ ਜਿਵੇਂ ਕਹਿੰਦਾ ਕਹਿੰਦੇ ਬਿੱਲੀ ਨੂੰ ਦੇਖ ਕੇ ਕਬੂਤਰ ਅੱਖਾਂ ਮੀਚ ਲੈਂਦਾ, ਉਹ ਹਿਸਾਬ ਨਾਲ ਉਹ ਬਿੱਲੀ ਨੇ ਛੱਡਿਆ ਹੋਇਆ ਕਬੂਤਰ।
ਹੂੰ
ਤਾਂ ਇਹ ਕਹਾਣੀਆਂ ਅਸਲ, ਉੱਥੇ ਤਾਂ ਕਿੱਥੇ ਪੰਗਾ ਲੈ ਲੈਣਗੇ। ਨਾ ਜੀ ਨਾ, ਐਸੀ ਗੱਲ ਨਹੀਂ ਕਰਨੀ।
ਪਰ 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 ਚਲੋ, ਤੁਸੀਂ ਤੇ ਬੜੇ ਨੇੜੇ ਹੋ ਇਹਨਾਂ ਨੂੰ, ਵੇਖਿਆ ਵੀ। ਇਹ ਦੱਸੋ ਕਿ ਲਗਾਤਾਰ ਇੰਨੀ ਟਰੋਲਿੰਗ, ਇੰਨੀ ਬਿਆਨਬਾਜ਼ੀ ਰਾਜਾ ਜੀ ਦੀ, ਕਦੇ ਮਤਲਬ ਰੋਜ਼ ਇੱਕ ਨਵਾਂ ਵਿਵਾਦ ਹੁੰਦਾ, ਕਦੇ ਬਾਰਾਂ ਪੰਜੇ, ਫਿਰ ਉਹ ਅੜਤਾਲੀ ਵਾਲਾ, ਫਿਰ ਚਾਹੇ ਝਾੜੂ ਖਿਲਾਰ ਦਿਓ। ਮਤਲਬ ਇਸ ਵੇਲੇ ਸੋਸ਼ਲ ਮੀਡੀਆ ਤੇ ਜੇ ਸਭ ਤੋਂ ਜ਼ਿਆਦਾ ਪੰਜਾਬ 'ਚ ਕਿਸੇ ਬੰਦੇ ਦੀ ਟਰੋਲਿੰਗ ਹੈ ਤੇ ਰਾਜਾ ਜੀ ਦੀ ਹੈ।
ਉਹ ਬਸ ਉਹਨਾਂ ਨੂੰ ਆਦਤ ਹੈ ਕਿ ਮੈਂ ਐਸੀ ਕੋਈ ਚੀਜ਼ ਕਰਾਂ, ਮੂੰਹ ਦੇ ਉਸ ਦੇ ਕੀ ਕਹਿੰਦੇ ਜ਼ਬਾਨ ਰੋਗ ਹੈਗਾ ਜਿਹਨੂੰ ਕਹਿੰਦੇ ਹੁੰਦੇ ਆ, ਉਹ ਰਾਜਾ ਵੜਿੰਗ ਨੂੰ ਹੈਗਾ ਵਾ।
ਹੂੰ
ਉਹ ਅਗਲੇ ਦਿਨ ਬਾਰਾਂ ਬਾਰਾਂ ਪੰਜ ਸੱਤ ਕਹਿੰਦਾ, ਫਿਰ ਅੜਤਾਲੀ ਸੌ ਹੀ ਕਹਿ ਗਿਆ ਸੀ।
ਹੂੰ
ਠੀਕ ਹੈ, ਉਹ ਚੀਜ਼ ਦਾ ਤਾਂ ਇੱਕ ਜਾਣੀ ਕਿ ਇੱਕ ਹੈਗਾ ਕਿ ਰਾਜਾ ਵੜਿੰਗ ਵਿਵਾਦ ਆਪ ਹੀ ਪੈਦਾ ਕਰਦਾ ਹੈ, ਆਪ ਹੀ ਸੁਲਝਾਦਾ ਹੈ, ਆਪ ਹੀ ਮਾਫੀਆਂ ਮੰਗਦਾ, ਪਰ ਟਰੋਲਿੰਗ ਉਹਨੂੰ ਚੰਗੀ ਲੱਗਦੀ ਹੈ ਕਿ ਲੋਕ ਮੇਰੇ ਬਾਰੇ ਗੱਲ ਕਰਦੇ ਰਹਿਣ, ਚਾਹੇ ਨੈਗੇਟਿਵ ਕਰਨ ਚਾਹੇ ਪੋਜ਼ਿਟਿਵ ਕਰਨ, ਜ਼ਿਆਦਾ ਉਹਨਾਂ ਨੂੰ ਫਰਕ ਨਹੀਂ ਪੈਂਦਾ ਜੀ।
ਅੱਛਾ, ਇੱਕ ਗੱਲ ਦੱਸੋ, ਚਲੋ ਤੁਸੀਂ ਤੁਸੀਂ ਥੋੜਾ ਜਿਹਾ ਭੇਤ ਵੀ ਦੇ ਦਿਓ, ਇਹ ਇੱਕ ਅਖੀਰਲਾ ਸਵਾਲ ਹੈ ਕਿ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਹਾਈ ਕਮਾਂਡ ਨੇ ਕਾਰਵਾਈ ਦੀ ਕਿਉਂ ਨਹੀਂ ਕਰਦਾ? ਮਤਲਬ ਕਿਉਂ ਇੰਨੀ ਹਾਲਾਤ ਇਹ ਨੇ ਕਿ ਬਈ ਠੀਕ ਹੈ, ਜੋ ਮਰਜ਼ੀ ਹੋਈ ਜਾਵੇ, ਕੋਈ ਫਰਕ ਨਹੀਂ ਪੈਂਦਾ?
ਉਹ ਮੇਰੇ ਹਿਸਾਬ ਨਾਲ ਜਿਹੜਾ ਨਵਜੋਤ ਸਿੱਧੂ ਵਾਲਾ ਬੈਗ ਆ, ਉਹ ਪ੍ਰਧਾਨਗੀ ਲਈ ਵੀ ਜਾਂਦਾ ਹੋਣਾ ਤੇ ਕਮਾਊ ਪੁੱਤ ਹੈਗੇ ਨੇ, ਦੇਈ ਜਾਂਦੇ ਹੋਣੇ ਖਰਚਾ ਵਰਚਾ, ਦਫ਼ਤਰ ਦਾ ਖਰਚਾ ਵਰਚਾ ਆਈ ਜਾਂਦਾ ਹੋਣਾ।
ਹੂੰ
ਇਸ ਕਰਕੇ ਹਾਈ ਕਮਾਂਡ ਵੀ ਚੁੱਪ ਕੀਤਾ ਹੋਇਆ ਕਿ ਚਲੋ ਕੋਈ ਨਾ, ਜਿਸ ਹਿਸਾਬ ਨਾਲ ਚੱਲੀ ਜਾਂਦਾ, ਕਿਉਂਕਿ ਐਸੇ ਪ੍ਰਧਾਨ ਜੀ ਨੇ ਜਿਨ੍ਹਾਂ ਨੂੰ ਚਾਰ ਸਾਲ ਹੋ ਗਏ। ਮੈਂ ਪੁੱਛੂੰਗਾ ਇੱਕ ਅੱਧੇ ਦਿਨ ਦੇ ਵਿੱਚ ਇਹ ਵੀ ਸਵਾਲ ਕਿ ਚਾਰ ਸਾਲਾਂ 'ਚ ਜਿਹੜੇ ਪ੍ਰਧਾਨ ਤੋਂ ਆਪਦੀ ਟੀਮ ਨਾ ਬਣ ਸਕੀ, ਉਹ ਕਾਹਦਾ ਪ੍ਰਧਾਨ ਜੀ?
ਮਤਲਬ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਪੈਸਾ ਹੀ ਪ੍ਰਧਾਨ ਹੈ।
ਨਾ ਕੋਈ ਉਹ ਪੈਸਾ ਹੀ ਪ੍ਰਧਾਨ ਹੈ ਜੀ, ਉਹ ਪੈਸੇ ਹੀ ਪ੍ਰਧਾਨ ਕਰਕੇ ਪ੍ਰਧਾਨ ਜੀ ਨੇ, ਅਦਰਵਾਈਜ਼ ਤਾਂ ਕੋਈ, ਅਗਰ ਤੁਸੀਂ ਮੈਨੂੰ ਕਾਂਗਰਸ ਪਾਰਟੀ ਦਾ ਕੋਈ ਜਨਰਲ ਸੈਕਟਰੀ ਲੱਭ ਕੇ ਵਿਖਾ ਦਿਓ, ਦੋ ਚਾਰ ਕੋਈ ਮੀਤ ਪ੍ਰਧਾਨ ਦੱਸ ਦਿਓ। ਉਹ ਪੁਰਾਣੀ ਟੀਮਾਂ ਵਾਲਿਆਂ ਨੂੰ ਦੁਬਾਰਾ ਦੁਬਾਰਾ ਥਾਪੀਆਂ ਦਿੱਤੀਆਂ ਹੋਈਆਂ, ਪਰ ਆਪਦੀ ਟੀਮ ਹਜੇ ਤੱਕ ਰਾਜਾ ਵੜਿੰਗ ਬਣਾ ਨਹੀਂ ਪਾਇਆ।
ਠੀਕ ਹੈ, ਬਹੁਤ ਬਹੁਤ ਧੰਨਵਾਦ ਬਰੀਵਾਲ ਸਾਹਿਬ ਜੁੜਨ ਦੇ ਲਈ। ਸੋ ਬਿਲਕੁਲ ਸਵਾਲ ਵੱਡਾ ਹੈ। ਖੈਰ, ਮਸਲਾ ਮੈਂ ਵਾਪਸ ਸਪਸ਼ਟੀਕਰਨ ਵਾਲੇ ਤੇ ਹੀ ਆਨਾ ਕਿ ਜੋ ਸਪਸ਼ਟੀਕਰਨ ਦੀ ਮੰਗ ਕੀਤੀ ਗਈ ਹੈ ਕਿੰਨੀ ਕੁ ਵਾਜਬ ਹੈ। ਹੁਣ ਸਵਾਲ ਬਹੁਤ ਸਾਰੇ ਨੇ, ਲੋਕ ਸਵਾਲ ਖੜੇ ਕਰ ਰਹੇ ਨੇ ਕਿ ਭਾਈ ਸਪਸ਼ਟੀਕਰਨ ਮੰਗਣਾ ਕਿੰਨਾ ਕੁ ਵਾਜਬ ਹੈ, ਔਰ ਉਹ ਵੀ ਇਸ ਮਸਲੇ ਤੇ, ਖਾਸ ਤੌਰ ਤੇ ਸਿਆਸੀ ਕਾਨਫਰੰਸਾਂ ਨੂੰ ਲੈ ਕੇ। ਚਲੋ ਆਪ ਹੀ ਕਰ ਰਹੇ ਨੇ, ਹੁਣ ਬੀਜੇਪੀ ਨੇ ਸਵਾਲ ਖੜੇ ਕਰਤੇ, ਪਰ ਮਸਲਾ ਦੇਖੋ ਇੱਕ ਤੇ ਹੈ ਕਿ ਵਿਵਾਦ ਔਰ ਰਾਜਾ ਵੜਿੰਗ ਦੋਵੇਂ ਇਕੱਠੇ ਕਿਉਂ ਚੱਲਦੇ ਨੇ, ਔਰ ਕੀ ਇਸ ਮਸਲੇ ਤੇ ਵੀ ਕੋਈ ਵੱਡਾ ਵਿਵਾਦ ਹੁਣ ਰਾਜਾ ਵੜਿੰਗ ਦੇ ਨਾਂ ਤੇ ਜੁੜਦਾ ਨਜ਼ਰ ਆਏਗਾ? ਇਹ ਸਵਾਲ ਜਾਂ ਇਹ ਜਾਣਕਾਰੀ ਤੁਹਾਡੇ ਤੱਕ ਪਹੁੰਚਾਣੀ ਸੀ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।